Sanyukt Kisan Morcha ਯਾਨੀ ਕਿ SKM ਕਾਫੀ ਚਰਚਾ ਦੇ ਵਿੱਚ ਰਿਹਾ। ਇਹਨਾਂ ਨੇ ਇੱਕ ਕਾਲ ਦਿੱਤੀ ਸੀਗੀ ਕਿ ਬੀਜੇਪੀ ਦੇ ਲੀਡਰਾਂ ਦਾ ਘਿਰਾਅ ਕਰੋ, ਉਹਨਾਂ ਤੋਂ ਸਵਾਲ ਪੁੱਛੋ। SKM ਨੇ ਇੱਕ ਚਿੱਠੀ ਲਿਖੀ ਹੈ। ਉਹ ਚਿੱਠੀ ਇਹਨਾਂ ਨੇ ਮੁੱਖ ਚੋਣ ਕਮਿਸ਼ਨ ਨੂੰ ਪਾਈ ਹੈ, ਜਿਹਦੇ ਵਿੱਚ ਕਿਹਾ ਹੈ ਕਿ ਹਾਲਾਂਕਿ ਅਸੀਂ ਵਿਰੋਧ ਕੀਤਾ ਹੈ, ਵੋਟਾਂ ਪ੍ਰਭਾਵਿਤ ਹੋਈਆਂ ਹੋਣਗੀਆਂ, ਪਰ ਫਿਰ ਵੀ ਕਾਊਂਟਿੰਗ ਦਾ ਕੰਮ, ਨਤੀਜਿਆਂ ਦਾ ਕੰਮ ਪੂਰੀ ਪਾਰਦਰਸ਼ਤਾ ਦੇ ਨਾਲ ਕਰਵਾਇਆ ਜਾਵੇ, ਤਾਂ ਜੋ ਦੇਸ਼ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਹੈ, ਉਹਨਾਂ ਨੂੰ ਵੀ ਲੱਗੇ ਕਿ ਅਸੀਂ ਸਹੀ ਥਾਂ ਦੇ ਉੱਤੇ ਵੋਟ ਪਾਈ ਹੈ।
11 ਸਵਾਲਾਂ ਦੀ ਸੂਚੀ ਅਸੀਂ ਦਿੱਤੀ ਸੀ। ਵੈਸੇ ਤਾਂ ਬਿਹਤਰ ਤਰੀਕਾ ਇਹ ਸੀ ਕਿ ਸੂਬਾ ਪ੍ਰਧਾਨ ਕਾਂਗਰਸ, ਸੂਬਾ ਪ੍ਰਧਾਨ, ਪਰ ਪੁੱਛਿਆ ਤਾਂ ਬੀਜੇਪੀ ਨੂੰ ਸੀ, ਸੂਬਾ ਪ੍ਰਧਾਨ ਬੀਜੇਪੀ, ਸੂਬਾ ਪ੍ਰਧਾਨ ਤੇ ਮੁੱਖ ਮੰਤਰੀ ਆਮ ਆਦਮੀ ਪਾਰਟੀ, ਇਹ ਇੱਕੋ ਵਾਰੀ ਜਵਾਬ ਦੇ ਦਿੰਦੇ, ਬਾਰ-ਬਾਰ ਜਾਣ ਦੇ ਉੱਤੋਂ ਵੀ ਸਾਡਾ ਸਟੈਂਡ ਕੀ ਹੈ ਇਹਨਾਂ 11 ਪ੍ਰਸ਼ਨਾਂ ਦੇ ਉੱਤੇ।
ਹੂੰ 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 ਜੀ। Sanyukt Kisan Morcha ਯਾਨੀ ਕਿ SKM ਕਾਫੀ ਚਰਚਾ ਦੇ ਵਿੱਚ ਰਿਹਾ। ਇਹਨਾਂ ਨੇ ਇੱਕ ਕਾਲ ਦਿੱਤੀ ਸੀਗੀ ਕਿ ਬੀਜੇਪੀ ਦੇ ਲੀਡਰਾਂ ਦਾ ਘਿਰਾਅ ਕਰੋ, ਉਹਨਾਂ ਤੋਂ ਸਵਾਲ ਪੁੱਛੋ। ਸਵਾਲਾਂ ਦੇ ਜਵਾਬ ਤੋਂ ਭੱਜਦੇ ਹੋਏ ਨਜ਼ਰ ਆਏ ਬੀਜੇਪੀ ਲੀਡਰ, ਕਈਆਂ ਨੇ ਦੇਣ ਦੀ ਕੋਸ਼ਿਸ਼ ਵੀ ਕੀਤੀ, ਪਰ ਵਿਰੋਧ ਲਗਾਤਾਰ ਜਾਰੀ ਰਿਹਾ। ਤੇ ਹੁਣ SKM ਨੇ ਇੱਕ ਚਿੱਠੀ ਲਿਖੀ ਹੈ। ਉਹ ਚਿੱਠੀ ਇਹਨਾਂ ਨੇ ਮੁੱਖ ਚੋਣ ਕਮਿਸ਼ਨ ਨੂੰ ਪਾਈ ਹੈ, ਜਿਹਦੇ ਵਿੱਚ ਕਿਹਾ ਹੈ ਕਿ ਹਾਲਾਂਕਿ ਅਸੀਂ ਵਿਰੋਧ ਕੀਤਾ ਹੈ, ਵੋਟਾਂ ਪ੍ਰਭਾਵਿਤ ਹੋਈਆਂ ਹੋਣਗੀਆਂ, ਪਰ ਫਿਰ ਵੀ ਕਾਊਂਟਿੰਗ ਦਾ ਕੰਮ, ਨਤੀਜਿਆਂ ਦਾ ਕੰਮ ਪੂਰੀ ਪਾਰਦਰਸ਼ਤਾ ਦੇ ਨਾਲ ਕਰਵਾਇਆ ਜਾਵੇ, ਤਾਂ ਜੋ ਦੇਸ਼ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਹੈ, ਉਹਨਾਂ ਨੂੰ ਵੀ ਲੱਗੇ ਕਿ ਅਸੀਂ ਸਹੀ ਥਾਂ ਦੇ ਉੱਤੇ ਵੋਟ ਪਾਈ ਹੈ।
Sanyukt Kisan Morcha ਦਾਅਵਾ ਕਰਦਾ ਕਿ ਸਾਡੀਆਂ 40 ਜਥੇਬੰਦੀਆਂ ਨੇ।
ਹੂੰ
ਇਹ ਗੱਲ ਵੀ ਮੰਨਦੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ, ਉਮੀਦਵਾਰਾਂ ਦਾ ਵਿਰੋਧ ਕਰਨਾ ਹੈ ਤੇ ਕੀਤਾ ਹੈ। ਉਹਦਾ ਕਾਰਨ ਹੈ ਕਿ ਤੁਸੀਂ ਸਾਨੂੰ ਮੰਗਾਂ ਮੰਨੀਆਂ, ਤਿੰਨ ਖੇਤੀ ਕਾਨੂੰਨ ਵਾਪਸ ਲੈ ਲਏ ਪ੍ਰਧਾਨ ਮੰਤਰੀ ਸਾਹਿਬ ਨੇ, ਪਰ ਤੁਸੀਂ 13 ਮਹੀਨੇ ਸਾਨੂੰ ਸੜਕਾਂ ਤੇ ਰੋਲਿਆ।
ਹੂੰ ਹੂੰ
ਤਿੰਨੇ ਮੌਸਮਾਂ ਸਾਡੇ ਭਾਰਤ ਦੇ ਵਿੱਚ ਵੱਧ ਤੋਂ ਵੱਧ ਗਰਮੀ, ਵੱਧ ਤੋਂ ਵੱਧ ਸਰਦੀ, ਵੱਧ ਤੋਂ ਵੱਧ ਬਰਸਾਤ, ਤੇ ਤਿੰਨੇ ਅਸੀਂ ਆਪਣੇ ਪਿੰਡੇ ਤੇ ਹੰਢਾਏ।
ਹੂੰ ਹੂੰ
ਤੁਸੀਂ ਲਗਭਗ 22 ਮੰਗਾਂ ਦਾ ਇੱਕ ਚਾਰਟ ਸਵੀਕਾਰ ਕੀਤਾ,
ਹੂੰ
ਕਿਹਾ ਲਓ ਜੀ ਤੁਹਾਡੀਆਂ ਲਿਖਤੀ ਤੁਹਾਨੂੰ ਗਰੰਟੀ ਦਿੰਦੇ ਹਾਂ ਕਿ ਮੰਗਾਂ ਮੰਨਾਂਗੇ।
ਹੂੰ
ਇੱਕ 27 ਜਾਂ 28 ਮੈਂਬਰੀ ਕਮੇਟੀ ਬਣੀ ਜਿਹੜੀ ਤੈਅ ਕਰੇਗੀ। ਉਹਦੇ ਵਿੱਚੋਂ ਆਪਣੇ ਪੰਜਾਬ ਦੇ ਵੀ ਕੁਛ ਆਗੂ ਸੀ, ਕਈ ਤਾਂ ਅਸਤੀਫਾ ਦੇ ਗਏ ਸੀ ਕਿ ਅਸੀਂ ਨਹੀਂ ਕਰਨਾ।
ਹੂੰ ਜੀ।
ਤੇ ਜਿਹੜਾ ਇਹ Sanyukt Kisan Morcha ਹੈ, ਇਹਨਾਂ ਨੇ ਵੀ ਜਵਾਬ ਦਿੱਤਾ ਸੀ, ਕਿਉਂਕਿ ਉਹ ਕਹਿੰਦੇ ਸੀ ਵੀ 27 28 ਦੇ ਵਿੱਚੋਂ ਇਹ ਬੰਦੇ ਤਾਂ ਸਾਡੇ 4 ਜਾਂ 5 ਪਾਉਂਦੇ ਆ
ਹੂੰ
ਤੇ ਲੋਕਤੰਤਰ ਪ੍ਰਣਾਲੀ ਦੇ ਵਿੱਚ ਬਹੁ ਗਿਣਤੀ ਫੈਸਲਾ ਕਰਦੀ ਹੈ, ਉਹ ਇਹਨਾਂ ਦੇ ਬੰਦੇ ਵੱਧ ਨੇ, ਅਸੀਂ ਆਪਦੇ ਮੱਥੇ ਤੇ ਕਾਲਖ ਕਿਉਂ ਲਵਾਉਣੀ ਹੈ? ਅਸੀਂ ਸੰਘਰਸ਼ ਵੀ ਕੀਤਾ ਤੇ ਮੁੜ ਕੇ ਫਿਟਲਾਂਤ ਲਈਏ ਆਪਣੇ ਸਾਥੀਆਂ ਤੋਂ।
ਹੂੰ
ਇਸ ਕਰਕੇ ਉਹ ਇਹਨਾਂ ਦੀਆਂ ਮੀਟਿੰਗਾਂ ਦਾ ਬਾਈਕਾਟ ਕਰਕੇ ਗਏ ਨਹੀਂ। ਲੇਕਿਨ ਜਿਹੜੀਆਂ ਗੱਲਾਂ ਕਹੀਆਂ, ਸਭ ਤੋਂ ਅਹਿਮ ਗੱਲ ਜਿਹੜਾ 750 ਕਿਸਾਨ ਇਸ ਕਿਸਾਨੀ ਮੋਰਚੇ ਦੇ ਵਿੱਚ ਆਪਦੀ ਜਾਨ ਵਾਰ ਗਿਆ, ਉਹ ਬਹੁਤ ਵੱਡੀ ਗੱਲ ਹੈ।
ਹੂੰ
ਕਈਆਂ ਤੇ ਪਰਚੇ ਦਰਜ ਹੋਏ, ਅਜੇ ਵੀ ਤੁਰੇ ਫਿਰਦੇ ਆ, ਉਹ ਰੱਦ ਕਰਾਉਣ ਦੀ ਗੱਲ ਸੀ।
ਹੂੰ
ਔਰ ਪੰਜਾਬ ਦੀ ਸਰਕਾਰ ਨੇ 5 ਲੱਖ ਤੇ ਤਕਰੀਬਨ ਇੱਕ ਪਰਿਵਾਰ ਨੂੰ ਨੌਕਰੀ ਵਾਲਾ ਵੀ ਗੱਲ ਕਹੀ ਸੀ ਕੈਪਟਨ ਅਮਰਿੰਦਰ ਸਿੰਘ ਨੇ, ਉਦੋਂ ਉਹ ਮੁੱਖ ਮੰਤਰੀ ਸੀਗੇ।
ਹੂੰ
ਉਹ ਚੀਜ਼ ਅੱਜ ਵੀ ਜਾਰੀ ਹੈ। ਸੋ ਸੰਯੁਕਤ ਕਿਸਾਨ ਮੋਰਚੇ ਨੇ ਚਿੱਠੀ ਲਿਖੀ ਹੈ ਕਿ ਰਾਜੀਵ ਕੁਮਾਰ ਜੀ, ਸਾਡੀ ਬੇਨਤੀ ਹੈ, ਅਸੀਂ ਤੁਹਾਡੇ ਤੇ ਕਿਸੇ ਕਿਸਮ ਦਾ ਕੋਈ ਸ਼ੱਕ ਨਹੀਂ ਕਰਦੇ, ਕਿੰਤੂ ਨਹੀਂ ਕਰਦੇ, ਪਰ ਵੋਟਾਂ ਦੀ ਗਿਣਤੀ ਪੂਰੇ ਮੁਲਕ ਦੇ ਵਿੱਚ ਪਾਰਦਰਸ਼ਕ ਤਰੀਕੇ ਦੇ ਨਾਲ ਹੋਵੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਪਤਾ ਲੱਗ ਜੇ ਕਿ ਲੋਕਾਂ ਨੇ ਕਿਹਨੂੰ ਚੁਣਿਆ,
ਹੂੰ ਜੀ,
ਲੋਕਾਂ ਨੇ ਕਿਹਨੂੰ ਲਿਆਂਦਾ ਹੈ। ਸੋ ਇਹ ਉਹਨਾਂ ਨੇ ਜਿਹੜੀ ਆ ਚਿੱਠੀ ਪਾਈ ਹੈ ਕਿ ਠੀਕ ਹੈ, ਵਿਰੋਧ ਕਰਨਾ ਸਾਡਾ ਸੰਵਿਧਾਨਕ ਹੱਕ ਹੈ, ਅਸੀਂ ਵਿਰੋਧ ਕੀਤਾ, ਅਸੀਂ ਤੁਹਾਡੇ ਤੋਂ ਸਵਾਲ ਪੁੱਛੇ ਹੈ, ਅਸੀਂ ਵਾਰ-ਵਾਰ ਬੇਨਤੀ ਕੀਤੀ ਸੀ ਬੰਦਿਆਂ ਨੂੰ ਹਿੰਸਕ ਨਹੀਂ ਹੋਣਾ, ਸਿਰਫ ਸਵਾਲ ਪੁੱਛਣੇ ਨੇ।
ਹੂੰ ਹੂੰ
11 ਸਵਾਲਾਂ ਦੀ ਸੂਚੀ ਅਸੀਂ ਦਿੱਤੀ ਸੀ। ਵੈਸੇ ਤਾਂ ਬਿਹਤਰ ਤਰੀਕਾ ਇਹ ਸੀ ਕਿ ਸੂਬਾ ਪ੍ਰਧਾਨ ਕਾਂਗਰਸ, ਸੂਬਾ ਪ੍ਰਧਾਨ, ਪਰ ਪੁੱਛਿਆ ਤਾਂ ਬੀਜੇਪੀ ਨੂੰ ਸੀ, ਸੂਬਾ ਪ੍ਰਧਾਨ ਬੀਜੇਪੀ, ਸੂਬਾ ਪ੍ਰਧਾਨ ਤੇ ਮੁੱਖ ਮੰਤਰੀ ਆਮ ਆਦਮੀ ਪਾਰਟੀ, ਇਹ ਇੱਕੋ ਵਾਰੀ ਜਵਾਬ ਦੇ ਦਿੰਦੇ, ਬਾਰ-ਬਾਰ ਜਾਣ ਦੇ ਉੱਤੋਂ ਵੀ ਸਾਡਾ ਸਟੈਂਡ ਕੀ ਹੈ ਇਹਨਾਂ 11 ਪ੍ਰਸ਼ਨਾਂ ਦੇ ਉੱਤੇ,
ਹੂੰ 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 ਜੀ,
ਜਿਹੜਾ ਥਾਂ-ਥਾਂ ਦੇ ਉੱਤੇ ਜਾ ਕੇ ਇਹ ਵਿਰੋਧ ਹੋਇਆ। ਦੂਜੀ ਚੀਜ਼ ਦੀ ਅਸੀਂ ਰੋਜ਼ ਨਿਖੇਧੀ ਕਰਦੇ ਸੀ ਕਿ ਜਿਹੜਾ ਫਰੀਦਕੋਟ ਦੇ ਵਿੱਚ ਜਿਵੇਂ ਉਹਦਾ ਪੋਲਿੰਗ ਬੂਥ ਹੀ ਪੱਟਤਾ ਭਾਜਪਾ ਵਾਲੇ ਦਾ, ਇਹ ਤਰੀਕਾ ਗਲਤ ਹੈ।
ਹੂੰ।
ਪਤਾ ਨਹੀਂ ਇਹ ਵਰਤਾਂਤ ਤੁਹਾਨੂੰ ਫਾਇਦਾ ਦੇਣ ਦੀ ਥਾਂ ਤੇ ਕਿਤੇ ਨੁਕਸਾਨ ਨਾ ਦੇ ਜਾਵੇ। ਪਤਾ ਲੱਗੇਗਾ ਕਿ ਸਰਕਾਰ ਕਿਹਦੀ ਆ ਰਹੀ ਹੈ। ਜੇ ਸਰਕਾਰ ਮੋਦੀ ਸਾਹਿਬ ਦੀ ਰਿਪੀਟ ਕਰ ਗਈ ਤਾਂ ਸਥਿਤੀ ਕੋਈ ਹੋਰ ਵੀ ਬਣ ਸਕਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।